ਖਾਲਸੇ ਦੇ ਜਨਮ ਦਿਹਾੜੇ ਤੇ ਇਕੱਠੇ ਹੋਏ ਆ ਤਾਂ ਇੱਕ ਵਾਰੀ ਪਹਿਲਾਂ ਫਤਿਹ ਦੀ ਸਾਂਝ ਪਾ ਲਈਏ ਫਿਰ ਕੁਝ ਗੱਲਾਂ ਕਰਾਂਗੇ ਜੋ ਬਹੁਤ ਜ਼ਰੂਰੀ ਨੇ ਸੋ ਪਰਕੇ ਜਵਾਬ ਦਿਓ ਜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਅਗਲੀ ਗੱਲ ਕਰਾਂਗੇ ਜੋ ਗੱਲਾਂ ਹੋਈਆਂ ਨੇ ਜੋ ਬਾਬਾ ਜੀ ਹੋਰਾਂ ਨੇ ਵੀ ਕਹੀਆਂ ਨੇ ਪਹਿਲੀ ਚੀਜ਼ ਮੈਨੂੰ ਦੱਸਿਓ ਜੇ ਦਵਿੰਦਰ ਸ਼ਰਮਾ ਬੀਬੀ ਇੰਦਰਜੀਤ ਕੌਰ ਬਾਬਾ ਕੁਲਵਿੰਦਰ ਸਿੰਘ ਲਖਾ ਸਿੰਘ ਸਦਾਣਾ ਜਾਂ ਮੈਂ ਜਾਂ ਬਾਕੀ ਸਾਰੀ ਟੀਮ ਇੰਨੇ ਇੱਕ ਖਤਰਨਾਕ ਬੰਦੇ ਆ ਕਿ ਇਹਨਾਂ ਦਾ ਸਰਕਾਰ ਜਿਹੜਾ ਲਾਈਵ ਸਟ੍ਰੀਮ ਹੁੰਦਾ ਇਹਨੂੰ ਬੰਦ ਕਰ ਦੇ ਅੱਜ ਕਿੰਨੀਆਂ ਰੈਲੀਆਂ ਨੇ ਪੰਜਾਬ ਦੇ ਵਿੱਚ ਸਰਕਾਰ ਵੀ ਬੋਲ ਰਹੀ ਆ ਬੜੇ ਮੂੰਹਾਂ ਤੋਂ ਕਿਸੇ ਦਾ ਬੰਦ ਹੋਇਆ ਸਾਡਾ ਹੋਇਆ ਇਸ ਰੈਲੀ ਦਾ ਹੋਇਆ 100 mbps ਸੀਗਾ ਵਾਈਫਾਈ ਫੇਰ ਵੀ ਮੇਰਾ ਲੱਖਾ ਸਿੰਘ ਸਧਾਨੇ ਦਾ ਤੇ ਸਾਡੀ ਲਾਈਵ ਸਟ੍ਰੀਮ ਬੰਦ ਕੀਤੀ ਹੋਈ ਹੈ ਕਿਸੇ ਹੋਰ ਦੀ ਹੋਈ ਹੈ ਇਹ ਮੈਂ ਤੁਹਾਨੂੰ ਤਾਂ ਦੱਸ ਰਿਹਾ ਮਾੜਾ ਜਿਹਾ ਕੰਨ ਖੋਲੋ ਅੱਖਾਂ ਖੋਲੋ ਆ ਬਾਬਾ ਜੀ ਨੇ ਕਿਹਾ ਸੀ ਕਿ ਖਾਲਸਾ ਖਾਲਸਾ ਕੀ ਹੁੰਦਾ ਹੈ ਖਾਲਸਾ ਹੁੰਦਾ ਹੈ ਪਵਿੱਤਰ ਖਾਲਸ ਸ਼ੁੱਧ ਕੀ ਅਸੀਂ ਸ਼ੁੱਧ ਹੈਗੇ ਆਂ ਏਕ ਮਿੰਟ ਬਹਿ ਜਾਓ ਜੇ ਬੋਲੋ ਨਾ ਪਲੀਜ਼ ਬਹਿ ਜਾ ਕੋਈ ਗੱਲ ਮੈਂ ਖੜੇ ਕਰ ਲੂੰਗਾ ਕੀ ਅਸੀਂ ਸ਼ੁੱਧ ਹੈਗੇ ਆਂ ਕੀ ਸਾਡੀ ਕਰਪਸ਼ਨ ਦੇ ਰਹਿਤ ਹੈ ਕੀ ਸਾਡੀਆਂ ਤਾਰਾਂ ਖੱਬੇ ਸੱਜੇ ਜੁੜੀਆਂ ਜਾਂ ਨਹੀਂ ਜੁੜੀਆਂ ਮੈਂ ਪਿੰਡਾਂ ਚ ਅਸੀਂ ਜਾਣੇ ਆ ਸਾਨੂੰ ਪਤਾ ਹੈ ਕੀ ਕਹਿੰਦੇ ਨੇ ਪਹਿਲੇ ਬੰਦੇ ਯਾਰੇ ਦਾ ਫਲਾਨਾ ਮਾੜਾ ਹੋ ਗਿਆ ਮੈਂ ਨਹੀਂ ਸੀ ਮੈਂ ਕਿਹਾ ਫੇਰ ਫੇਰਾਂ ਦਾ ਫਲਾਨਾ ਵੀ ਹੋ ਗਿਆ ਫਲਾਨਾ ਵੀ ਹੋ ਗਿਆ ਤੇ ਫਿਰ ਮੈਂ ਵੀ ਹੋ ਗਿਆ ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਜੇ ਤੁਹਾਡਾ ਪਿਓ ਜਾਂ ਤੁਹਾਡਾ ਪੁੱਤ ਗਲਤ ਕੰਮ ਤੇ ਲੱਗ ਜੇ ਤਾਂ ਤੁਸੀਂ ਉਹਦੇ ਨਾਲ ਲੱਗ ਜੂਗੇ ਫਿਰ ਨਹੀਂ ਵੀ ਪਾ ਲਿੰਦੇ ਨੇ ਇੱਕ ਗੱਲ ਯਾਦ ਰੱਖਿਓ ਜੇ ਸੁਧਾਰ ਆਪ ਦੇ ਆਪ ਤੋਂ ਸ਼ੁਰੂ ਹੁੰਦਾ ਹੈ ਕਿ ਅਸੀਂ ਆਪ ਦੇ ਆਪ ਚ ਸੁਧਾਰ ਕਰ ਰਹੇ ਆਂ ਕਦੇ ਵੀ ਅਸੀਂ ਕੋਈ ਚੰਗੀ ਗੱਲ ਸੁਣਨ ਚ ਇੰਟਰਸਟਡ ਹੈਗੇ ਆਂ ਥੋੜੀ ਸਾਰੀ ਜ਼ਿੰਦਗੀ ਖੇਤੀਬਾੜੀ ਤੇ ਐ ਇੱਥੇ ਖੜ ਕੇ ਦਵਿੰਦਰ ਸ਼ਰਮਾ ਬੋਲ ਕੇ ਗਏ ਨੇ ਜਿਹੜੇ ਕਿ ਖੇਤੀਬਾੜੀ ਦੇ ਸਭ ਤੋਂ ਵੱਡੇ ਮੁੱਦਾ ਨੇ ਦੁਨੀਆਂ ਦੇ ਵਿੱਚ ਕੀ ਤੁਸੀਂ ਉਹਨਾਂ ਦੀ ਗੱਲ ਸੁਣੀ ਕੀ ਇਸ ਸਰਕਾਰ ਨੇ ਉਹਨਾਂ ਦੀ ਗੱਲ ਦੁਨੀਆ 'ਚ ਜਾਣ ਦਿੱਤੀ ਐ ਇਸ ਸਟੇਜ ਤੋਂ ਨਹੀਂ ਬੰਦ ਕੀਤੀ ਮੈਨੂੰ ਇੱਕ ਦੱਸ ਦਿਓ ਸਾਡੇ ਨਾਲ ਕੀ ਦੁਸ਼ਮਨੀ ਐ ਯਾਰ ਅਸੀਂ ਮਾੜਾ ਕੀ ਕਰ ਰਹੇ ਆ ਸਾਡੇ ਪਿੱਛੇ ਸੀਆਈਡੀ ਸਾਨੂੰ ਧਮਕੀਆਂ ਸਾਡੀ ਸਟੇਜ ਦਾ ਲਾਈਵ ਸਟ੍ਰੀਮ ਬੰਦ ਅਸੀਂ ਗੁਨਾਹ ਕੀ ਕੀਤਾ ਐ ਦੱਸ ਦੇਉਂਗੇ ਮੈਂ ਦੱਸਦਾ ਅਸੀਂ ਗੁਨਾਹ ਕੀ ਕੀਤਾ ਹੈ ਗੁਨਾਹ ਅਸੀਂ ਇਹ ਕੀਤਾ ਹੈ ਕਿ ਜਿਹੜੀ ਇਹਨਾਂ ਦੀ ਨੂਰਾ ਕੁਸ਼ਤੀ ਹੁੰਦੀ ਹੈ ਨੂਰਾ ਕੁਸ਼ਤੀ ਪਤਾ ਕੀ ਹੈ ਮਿਲ ਜੁਲ ਕੇ ਲੜਨਾ ਮਿਲ ਜੁਲ ਕੇ ਘੋਲਣਾ ਅਸੀਂ ਉਹਨੂੰ ਐਕਸਪੋਜ਼ ਕਰ ਰਹੇ ਹਾਂ ਅਸੀਂ ਉਹਨੂੰ ਬਾਹਰ ਦੱਸ ਰਹੇ ਹਾਂ ਨਹੀਂ ਤਾਂ ਮੈਨੂੰ ਦੱਸੋ ਇਹਨਾਂ ਦੀ ਹੂਟਰ ਵੀ ਓਵੇਂ ਵੱਜਦੇ ਰਹਿੰਦੇ ਨੇ ਇਨਾਂ ਦੀਆਂ ਕੋਠੀਆਂ ਵੀ ਓਵੇਂ ਨੇ ਇਨਾਂ ਤੇ ਬਲਡੋజర్ ਕਿਉਂ ਨਹੀਂ ਚੱਲਦਾ ਵੀ ਇਹ ਬਲਡੋజర్ ਗਰੀਬਾਂ ਦੇ ਘਰ ਲਈ ਹੈ ਕੀ ਇਹਨਾਂ ਨੂੰ ਪਤਾ ਨਹੀਂ ਕਿ ਇਹਨਾਂ ਦੇ ਤਿੰਨ ਡੀਜੀਪੀ ਤਿੰਨ ਡੀਜੀਪੀ ਰਿਪੋਰਟਾਂ ਦੇ ਕੇ ਗਏ ਨੇ ਕਿ ਸਮਗਲਰ ਪੁਲਸ ਵਾਲੇ ਤੇ ਲੀਡਰ ਨੈਕਸਸ ਹੈ ਮਿਲੇ ਹੋਏ ਨੇ ਤਾਂ ਹੀ ਨਸ਼ਾ ਵੇਖਦਾ ਹੈ ਕੀ ਉਹਨਾਂ ਤੇ ਕੋਈ ਕਾਰਵਾਈ ਹੋ ਰਹੀ ਹੈ ਦੱਸ ਦਿਓ ਹੋ ਰਹੀ ਆ ਤਾਂ ਮੈਨੂੰ ਦੱਸੋ ਹਰ ਪਿੰਡ ਦੇ ਬੰਦੇ ਨੂੰ ਪਤਾ ਹੁੰਦਾ ਹੈ ਕਿ ਨਸ਼ਾ ਕੌਣ ਵੇਚ ਰਿਹਾ ਹੈ ਕਿ ਥਾਣੇਦਾਰ ਨੂੰ ਪਤਾ ਨਹੀਂਗਾ ਐਸਐਸਪੀ ਨੂੰ ਪਤਾ ਨਹੀਂਗਾ ਤਾਂ ਫਿਰ ਵੇਚ ਕੇ ਮੇਰੇ ਆ ਇਸ ਕਰਕੇ ਵੇਚ ਰਿਹਾ ਹੈ ਕਿ ਮਿਲੇ ਹੋਏ ਨਹੀਂ ਪੈਸੇ ਵੰਡੇ ਜਾਂਦੇ ਨੇ ਅਹ ਰੇਤਾ ਸੀ ਅਸੀਂ ਆਣਿਆ ਰੇਤਾ ਫਰੀ ਮਿਲੇ ਮੁਫਤ ਮਿਲੇ

ਪਹਿਲਾਂ ਪਹਿਲਾਂ ਵਾਲੇ ਸੀ ਉਹ ਤੋਂ ਪਹਿਲਾਂ ਉਹ ਤੋਂ ਪਹਿਲਾਂ ਵਾਲੇ ਸੀ ਜਾਂ ਹੋਣ ਵਾਲੇ ਨੇ ਤੇ ਜਿਹੜੇ ਅਗਲੇ ਥਾਪੀਆਂ ਮਾਰ ਰਹੇ ਨੇ ਉਹ ਵੀ ਨਜ਼ਰ ਹਿੱਸੇ ਤੇ ਆ ਔਰ ਅਸੀਂ ਕਹਿ ਰਹੇ ਹਾਂ ਮੁਫਤ ਕਰੋ ਦੱਸਦਾ ਕਿਵੇਂ ਜੇ ਰੇਤੇ ਨੂੰ ਮੁਫਤ ਕਰ ਦੇਣ ਅਸੀਂ ਕਹਾਂ ਇੱਕ ਝੋਟਾ ਜਿਹਾ ਟੈਕਸ ਲਾਓ ਜਿਹੜਾ ਬੰਦਾ ਜਿੰਨਾ ਕ ਮਕਾਨ ਛੱਤੇ ਥੋੜਿਆਂ ਨੂੰ ਛੱਡ ਦਿਓ ਅਮੀਰ ਬੰਦੇ ਜੇ ਛੱਤਨ ਜਾਂ ਜੋ ਕੋਈ ਵਪਾਰ ਕਰੇ ਛੱਤੇ ਉਤੋਂ ਥੋੜਾ ਜਿਹਾ ਟੈਕਸ ਲੈ ਲਓ 0.5 ਮੈਂ ਤੁਹਾਨੂੰ ਲਿਖ ਕੇ ਦਿੰਦਾ ਕਿ ਸਰਕਾਰ ਦੀ ਕਮਾਈ ਹਜ਼ਾਰ ਤੋਂ 2000 ਕਰੋੜ ਹੋ ਜੂ ਤੇ ਤੁਹਾਨੂੰ ਰੇਤਾ ਮੁਫਤ ਮਿਲੂ ਕੀ ਇਹ ਮਨਜ਼ੂਰ ਨਹੀਂਗਾ ਤੁਹਾਨੂੰ ਮਨਜ਼ੂਰ ਹੈ ਮਨਜ਼ੂਰ ਕੀ ਰੂਣੀਗਾ ਸਰਕਾਰ ਨੂੰ ਕਿਉਂ ਕਿਉਂਕਿ ਇਹਨਾਂ ਦੇ ਜਿਹੜੀਆਂ ਗੱਡੀਆਂ ਨੇ ਇਨਾਂ ਦੀਆਂ ਜਿਹੜੀਆਂ ਕੋਠੀਆਂ ਪੈਂਦੀਆਂ ਨੇ ਇਹ ਇਨਾਂ ਤੋਂ ਪੈਂਦੀਆਂ ਨੇ ਆ ਗੱਲ ਇਨਾਂ ਨੂੰ ਬੁਰੀ ਲੱਗਦੀ ਐ ਇਸੇ ਕਰਕੇ ਅੱਜ ਸਾਡੀ ਰੈਲੀ ਪੈਂਡ ਕੀਤੀ ਗਈ ਐ ਬਾਕੀ ਸਾਰਿਆਂ ਦੀਆਂ ਚੱਲ ਰੀਆਂ ਨੇ ਇਥੋਂ ਸਮਝੋ ਇਹਦਾ ਮਤਲਬ ਕੀ ਐ ਇਹ ਜੁੜੇ ਮਿਲੇ ਨੇ ਇਹ ਨੂਰਾ ਕੁਸ਼ਤੀ ਐ ਔਰ ਜੇ ਤੁਸੀਂ ਖਾਲਸੇ ਦੀ ਗੱਲ ਕਰਦੇ ਹੋ ਅੱਜ ਆਪਾਂ ਪੰਜਾ ਤਖਤਾਂ ਚੋਂ ਇੱਕ ਤਖਤ ਸ਼੍ਰੀ ਦਮਦਮਾ ਸਾਹਿਬ ਉੱਥੇ ਬੈਠੇ ਆ ਕੀ ਅਸੀਂ ਉਹਨਾਂ ਸਿੱਖਿਆਵਾਂ ਨੂੰ ਸਮਝਾਂਗੇ ਜਿਹਦੇ ਚ ਜਿਹਦਾ ਜ਼ਿਕਰ ਬਾਬਾ ਜੀ ਨੇ ਕੀਤਾ ਕੀ ਸਾਡੇ ਪਿੰਡਾਂ ਚ ਸਾਡੇ ਸਿਵੇ ਏਕਣੇ ਸਾਡੇ ਗੁਰਦੁਆਰਾ ਸਾਹਿਬ ਸਭ ਜਾ ਸਕਦੇ ਨੇ ਜੇ ਨਹੀਂ ਤਾਂ ਮੈਨੂੰ ਦੱਸੋ ਅਸੀਂ ਗੁਰੂ ਦੇ ਸਿੱਖ ਕਿਵੇਂ ਹੋਏ ਜੇ ਸਾਡੇ ਜਿਹੜੇ ਗਰੀਬ ਭਾਈਚਾਰਾ

ਅਸੀਂ ਭੱਜੇ ਫਿਰਦੇ ਆ ਕਿ ਆਹ ਬੰਦਾ ਖੜ ਗਿਆ ਫੋਟੋਆਂ ਖਿਚਾ ਲਓ ਆ ਜਿਹੜਾ ਹੂਟਰ ਵਜਾਉਂਦਾ ਹੁੰਦਾ ਇਹਨੂੰ ਘਰੇ ਬਲਾ ਲਓ ਇਹਨਾਂ ਨੂੰ ਸਵਾਲ ਪੁੱਛਿਆ ਕਰੋ ਇਹਨਾਂ ਦੀਆਂ ਕੋਠੀਆਂ ਵੱਟੀਆਂ ਕਿਵੇਂ ਹੋ ਗਈਆਂ ਤੇ ਤੁਹਾਡੇ ਘਰ ਛੋਟੇ ਕਿਵੇਂ ਹੋ ਗਏ ਇਹ ਜ਼ਰੂਰੀ ਹੈ ਇਹ ਪੰਜਾਬ ਜਿਹੜਾ ਕਿ ਦੂਜੇ ਦੇ ਘਰ ਲੱਗੀ ਅੱਗ ਬੁਝਾਉਂਦਾ ਸੀ ਅੱਜ ਅਸੀਂ ਆਪਦੇ ਘਰ ਲੱਗੀ ਆ ਕਿ ਨਹੀਂ ਬੁਝਾ ਰਹੇ ਆਸੀਂ ਰੂੜਿਆ ਵਾਲੀ ਪਿੰਡ ਗਏ ਮੁਕਸਰ ਕੋਲੇ ਮੇਰੇ ਕੋਲੇ ਤੇ ਲੱਖੇ ਕੋਲੇ 20 ਆਦਮੀ ਆਏ ਆਂਦੇ ਕਾਲਾ ਪਾਣੀ ਬੰਦ ਨਾ ਕਰਾ ਦਿਓ ਜੇ ਕਿਉਂਕਿ ਸਾਨੂੰ ਪਾਣੀ ਹੀ ਨਹੀਂ ਮਿਲਦਾ ਇਹ ਪੰਜਾਬ ਜੀ ਦਾ ਨਾ ਪਾਣੀਆ ਤੇ ਐ ਅੱਜ ਉਥੇ ਪਾਣੀ ਪੀਣ ਨੂੰ ਹੈ ਨਹੀਂ ਖੇਤਾਂ 'ਚ ਲਾਉਣ ਨੂੰ ਹੈ ਨਹੀਂ ਨਹਾਉਣ ਨੂੰ ਹੈ ਨਹੀਂ ਤਾ ਦੱਸੋ ਇਹ ਉਹ ਪੰਜਾਬ ਹੈ ਤਾਂ ਜਿਹੜੇ ਪਹਿਲਾਂ ਰਾਜ ਕਰਦੇ ਰਹੇ ਨੇ ਕਿ ਉਹ ਦੋਸ਼ੀ ਨਹੀਂ ਗਏ ਕਿ ਤੁਸੀਂ ਉਹਨਾਂ ਤੋਂ ਸਵਾਲ ਨਹੀਂ ਪੁੱਛੂਗੇ ਜਾਂ ਜਿਕਰ ਚੌਧਰੀਆਂ ਮਗਰ ਲੱਗ ਕੇ ਜਿੰਦਾਬਾਦ ਜਿੰਦਾਬਾਦ ਔਰ ਬਰਬਾਦ ਕਰ ਦਿਓ ਪੰਜਾਬ ਨੂੰ ਅਸੀਂ ਕਿਹੜੇ ਮਤੇ ਲੈ ਕੇ ਆਏ ਆ ਨਸ਼ੇ ਦਾ ਅਸੀਂ ਕਹਿ ਰਹੇ ਆ ਕਿ ਥਾਣੇ ਦਾ ਐਸਐਸਪੀ ਜ਼ਿੰਮੇਦਾਰ ਬਣਾਓ ਉਸ ਇਲਾਕੇ ਦੇ ਜਿੱਥੇ ਨਸ਼ਾ ਵਿਕੇ ਮੈਂ ਤੁਹਾਨੂੰ ਗਾਰੰਟੀ ਨਾਲ ਨਾ ਇੱਕ ਮਹੀਨੇ ਚ ਨਸ਼ਾ ਬੰਦ ਹੋ ਜੂ ਕਿਉਂ ਕਿਉਂਕਿ ਇਹ ਲੋਕ ਹੀ ਵਕਾਉਂਦੇ ਨੇ ਔਰ ਹਿੱਸਾ ਪਾ ਤੱਕ ਜਾਂਦਾ ਹੈ ਨਹੀਂ ਤਾਂ ਸਾਰੇ ਪਿੰਡ ਨੂੰ ਪਤਾ ਸਾਰੇ ਸ਼ਹਿਰ ਨੂੰ ਪਤਾ ਤਾਂ ਕੀ ਉਸ ਏਰੀਏ ਦੇ ਥਾਣੇਦਾਰ ਨੂੰ ਨਹੀਂ ਪਤਾ ਉਸ ਡਿਸਟ੍ਰਿਕਟ ਦੇ ਐਸਐਸਪੀ ਨੂੰ ਨਹੀਂ ਪਤਾ ਪਤਾ ਹੈ ਪਰ ਉਹ ਵਕਾਉਣ ਵਾਲਿਆਂ ਚ ਨੇ ਅੱਜ ਜਿਹੜਾ ਮਤਾ ਪਾਸ ਕਰਨਾ ਹੈ ਅਸੀਂ ਲੈ ਕੇ ਉਹਦੇ ਚ ਸ਼ਾਮਲ ਹੈ ਰੇ ਟਾਲੀ ਗੱਲ ਤੁਹਾਨੂੰ ਮੈਂ ਦੱਸ ਚੁੱਕਿਆ ਕਿ ਅਸੀਂ ਫਰੀ ਕਰਨਾ ਚਾਹੁੰਦੇ ਆ ਤੇ ਸਰਕਾਰ ਦੀ ਆਮਦਨੀ ਵੀ ਵਧਾਉਣਾ ਚਾਹੁੰਦੇ ਆ ਕਿ ਉਹ ਮਤਾ ਪਾਸ ਨਹੀਂ ਹੋਣਾ ਚਾਹੀਦਾ ਉਹ ਕਰਾਂਗੇ ਅੱਜ ਪਾਣੀ ਮੈਨੂੰ ਦੱਸੋ ਪਹਿਲਾਂ ਤਾਂ ਪਾਣੀ بچਿਆ ਹੀ ਨਹੀਂ ਤੇ ਜਿਹੜਾ بچਿਆ ਉਹ ਕਾਲਾ ਤੇ ਜਿਹੜਾ ਕਾਲਾ ਕਰਦੇ ਨੇ ਆ ਬੜੇ ਬੰਦੇ ਆ ਗਏ ਨੇ ਉਹਨਾਂ ਨੂੰ ਸੰਤ ਵੀ ਕਹਿ ਦਿੰਦੇ ਨੇ ਕਈਆਂ ਨੂੰ ਮੁੱਖ ਮੰਤਰੀ ਸਪੀਕਰ ਵੀ ਕਹਿੰਦੇ ਨੇ ਮੈਨੂੰ ਪੁੱਛੋ ਇਨ੍ਹਾਂ ਤੋਂ ਕੀ ਪੰਜਾਬ ਦਾ ਪਾਣੀ ਪਹਿਲਾਂ ਕਾਲਾ ਸੀਗਾ ਮੈਂ ਬਾਹਰ ਰਿਹਾ ਕੋਈ ਲੰਮਾ ਚੌੜਾ ਬੰਦਾ ਦੀਦਾ ਸੀ ਲੋਕ ਆਂਦੇ ਸੀ ਪੰਜਾਬ ਦਾ ਹੋਊਗਾ ਕਿ ਅੱਜ ਪੰਜਾਬ ਦੇ ਵਿੱਚ ਕੈਂਸਰ ਦੀ ਟਰੇਨ ਚੱਲ ਰਹੀ ਹੈ ਸ਼ਰਮ ਦੀ ਗੱਲ ਆ ਸਾਡੇ ਲਈ ਇਹ ਦੋਸ਼ੀ ਨੇ ਤਬਰ ਕੀਆ ਸੀ ਦੋਸ਼ੀ ਨਹੀਂ ਜੋ ਸਹੀ ਜਾ ਰਹੇ ਆ ਅਸੀਂ ਬੋਲ ਰਹੇ ਆ ਮੁੱਠੀਆਂ ਮੀਚ ਕੇ ਹੱਥ ਚੱਕ ਕੇ ਜਿੰਦਾਬਾਦ ਕਹਿ ਦਿੰਨੇ ਆ ਮੈਂ ਇਹ ਕਹੂੰਗਾ ਉਹਨਾਂ ਬੰਦਿਆਂ ਨੂੰ ਤੁਸੀਂ ਗੁਰੂ ਤੋਂ ਬੇਮੌਖੋਂ ਜਿਹੜੇ ਬੰਦੇ ਕ੍ਰਾਪਸ਼ਨ ਦਾ ਸਾਥ ਦੇਣ ਜਿਹੜੇ ਬੰਦੇ ਦੋਸ਼ਾਂ ਵਾਲਿਆਂ ਦਾ ਸਾਥ ਦੇਣ ਉਹ ਖਾਲਸੇ ਕਿਵੇਂ ਹੋ ਸਕਦੇ ਆ ਖਾਲਸ ਮੀਨ ਪਵਿੱਤਰ ਸ਼ੁੱਧ ਤੇ ਤੁਸੀਂ ਸ਼ੁੱਧ ਕਿਵੇਂ ਹੋਏ ਫਿਰ ਜੇ ਐਜੇ ਬੰਦਿਆਂ ਦਾ ਸਾਥ ਦਿੰਨੇ ਹੋ ਦੂਸਰੀ ਚੌਥੀ ਗੱਲ ਜਿਹੜੀ ਅਸੀਂ ਕਹਿ ਰਹੇ ਆ ਕਿ ਕੁਝ ਮਸਲੇ ਆਪਾਂ ਸਹੀ ਕਰ ਸਕਦੇ ਆ ਖੁਦ ਮਿਲ ਕੇ ਸਹੀ ਕਰ ਸਕਦੇ ਆ ਕਿ ਆਪਾਂ ਉਹ ਸਹੀ ਕਰ ਰਹੇ ਆ ਪਿੰਡਾਂ ਦੇ ਵਿੱਚ ਜਾਤ ਪਾਤ ਹੋਰ ਧਰਮ ਇਹ ਬਸ ਗੱਲਾਂ ਨੂੰ ਪਾਸੇ ਕਰੋ ਕਿਉਂਕਿ ਤੁਹਾਨੂੰ ਵੰਡਿਆ ਜਾ ਰਿਹਾ ਇੱਕ ਗੱਲ ਦਾ ਧਿਆਨ ਰੱਖਿਓ ਜੇ ਪਹਿਲਾਂ ਹਿੰਦੂ ਔਰ ਸਿੱਖ ਵੰਡੇ ਗਏ ਹੁਣ ਦਾਲਤ ਤੇ ਜੱਟ ਵੰਡੇ ਜਾਣਗੇ ਫੇਰ ਕਿਸਾਨ ਤੇ ਬਾਕੀ ਵੰਡੇ ਜਾਣਗੇ ਫਿਰ ਬ੍ਰਾਹਮਣ ਤੇ ਸ਼ੂਦਰ ਵੰਡੇ ਜਾਣਗੇ ਕਿ ਆਸੀ ਇਹ ਵੰਡੀ ਪਾਉਣੀ ਏ ਔਰ ਫਾਇਦਾ ਕਿਨੂੰ ਹੋਣਾ ਜੋ ਸਾਨੂੰ ਵੰਡ ਕੇ ਵੋਟਾਂ ਲੈ ਕੇ ਅੱਗੇ ਠਗੀਆਂ ਮਾਰਦੇ ਨੇ ਕੁਰਸੀਆਂ ਤੇ ਬੈਠੇ ਆਹੀ ਸਾਡਾ ਮੁੱਖ ਮੰਤਰੀ ਸੀ ਆਹੀ ਸਪੀਕਰ ਸੀ ਇਹੀ ਬੁੱਡੇ ਨਾਲੇ ਦੇ ਨਾਲ-ਨਾਲ ਚੱਲਿਆ ਸੀ ਹੁਣ ਕੀ ਹੋ ਗਿਆ ਹੁਣ ਉਹ ਬੁੱਢਾਂ ਨਾਲਾ ਸਾਫ ਹੋ ਗਿਆ ਹਣ ਕਿਉਂ ਨਹੀਂ ਬੋਲਦਾ ਪਤਾ ਕਿਉਂ ਪਹਿਲਾਂ ਇਸ ਲਈ ਬੋਲਦਾ ਸੀ ਕਿ ਵੋਟ ਚਾਹੀਦੀ ਹੈ ਹੁਣ ਇਸ ਲਈ ਨਹੀਂ ਬੋਲਦਾ ਕਿ ਨੋਟ ਚਾਹੀਦੇ ਨੇ ਇਹ ਨੋਟ ਦਿੰਦੇ ਨੇ ਇਹਨਾਂ ਨੂੰ ਔਰ ਸਾਡੇ ਆ ਦੁਸ਼ਮਣ ਕਿਉਂ ਹੋਇਆ ਕਿਉਂਕਿ ਆਂਦੇ ਆ ਅਸੀਂ ਵੰਡਣਾ ਵੰਡ ਕੇ ਛਕਣਾ ਲੜਨਤ ਹੈ ਜੋ ਸਾਨੂੰ ਗੁਰੂ ਸਾਹਿਬ ਨੇ ਸਿਖਾਇਆ ਸੀ ਉਹ ਕਿਰਤ ਦੀ ਕਮਾਈ ਸੀ ਕਿਰਤਕਾਰ ਤੇ ਵੰਡ ਛਕ ਇਹ ਕਹਿ ਰਹੇ ਨੇ ਕਰਪਸ਼ਨ ਕਰ ਭ੍ਰਸ਼ਟਾਚਾਰ ਕਰ ਠਗੀਆਂ ਮਾਰ ਤੇ ਵੰਡ ਲੋ ਜੀ ਅਸੀਂ ਇਹ ਕਰਾਂਗੇ ਕਬੂਲ ਕਰਾਂਗੇ ਮੈਂ ਤੁਹਾਨੂੰ ਆਜਾਣਾ ਕੋਈ ਸਿਰ ਦੇਣ ਦੀ ਲੋੜ ਨਹੀਂ ਹਜੇ ਸਿਰ ਦਾ ਇਸਤੇਮਾਲ ਕਰਨ ਦੀ ਲੋੜ ਹੈ ਸਿਰ ਜੋੜਨ ਦੀ ਲੋੜ ਹੈ ਸਭ ਕੁਝ ਕਰ ਸਕਦੇ ਆਂ ਜ਼ਰਾ ਆਵਾਜ਼ ਉਠਾਓ ਕੋਈ ਵੀ ਬੰਦਾ ਮਾੜੀ ਮੋਟੀ ਹਲਕੀ ਗੱਲ ਕਰੇ ਔਰ ਛੱਡੋ ਜਿਵੇਂ ਲੱਖਾਂ ਜ਼ਿਕਰ ਕਰਦਾ ਹੁੰਦਾ ਕੋਈ ਟੈਂਪੂ ਹੀ ਕਰ ਲੇ ਤਾਂ ਤੁਸੀਂ ਉਹਦੀਆਂ ਵੀਡੀਓ ਵੇਣੇ ਹੋ ਕਿਤੇ ਚੰਗੀ ਚੀਜ਼ ਵੇਣੇ ਹੋ ਨਹੀਂ ਐਸੇ ਕਰਕੇ ਸਾਡੇ ਮੁੰਡੇ 40 40 50 50 ਲੱਖ ਲਾ ਕੇ ਬਾਹਰ ਜਾ ਰਹੇ ਨੇ ਤੇ ਹੱਤ ਘੜੀਆਂ ਲਾ ਕੇ ਵਾਪਸ ਆ ਰਹੇ ਨੇ ਮੈਂ ਦੁਨੀਆ 'ਚ ਕੁਮਿਆ ਮੈਂ ਤੁਹਾਨੂੰ ਤਾਵੇਂ ਰਾਲਾਣਾ ਕਿ ਦੁਨੀਆ ਦਾ ਕੋਈ ਵੀ ਦੇਸ਼ ਲੀਡਰਾਂ ਨੇ ਚੰਗਾ ਨਹੀਂ ਕੀਤਾ ਉਥੋਂ ਦੇ ਲੋਕਾਂ ਨੇ ਚੰਗਾ ਕੀਤਾ ਔਰ ਇਹ ਲੀਡਰ ਉੱਤੋਂ ਨਹੀਂ ਡਿੱਗਦੇ ਸਾਡੇ ਚੋਂ ਜਾਂਦੇ ਨਹੀਂ ਕੀ ਅਸੀਂ ਪਿੰਡਾਂ ਦੀ ਜਦੋਂ ਪੋਲਿਟਿਕਸ ਕਰਦੇ ਆਂ ਪਿੰਡਾਂ ਦੀ ਰਾਜਨੀਤੀ ਕਰਦੇ ਆਂ ਕੀ ਅਸੀਂ ਉਹਦੇ ਚ ਸਾਫ਼ ਆਏ ਕੀ ਅਸੀਂ ਪੈਸੇ ਨਹੀਂ ਦਿੰਦੇ ਅਸੀਂ ਸ਼ਰਾਬ ਦੀਆਂ ਬੋਤਲਾਂ ਨਹੀਂ ਵੰਡਦੇ ਜੇ ਅਸੀਂ ਵੰਡਦੇ ਆ ਤਾਂ ਫਿਰ ਇਹਨਾਂ ਨੂੰ ਕੀ ਕਹੋਗੇ ਤੁਸੀਂ ਵੀ ਸੋ ਸਭ ਤੋਂ ਜ਼ਰੂਰੀ ਹੈ ਖੁਦ ਨੂੰ ਆਪਣੇ ਆਪ ਨੂੰ ਸਹੀ ਕਰੋ ਇੱਕ ਮੈਨੂੰ ਦੱਸਿਓ ਜੇ ਜਿਹੜਾ ਬੰਦਾ 7 ਕਰੋੜ ਰੁਪਈਆ ਲਾ ਕੇ ਐਮ ਐਲ ਏ ਬਣਦਾ ਹੈ ਉਹ ਤੁਹਾਡੀ ਸੇਵਾ ਕਰੂਗਾ ਜਿਹੜਾ ਸਰਪੰਚ 30 ਤੋਂ 40 ਲੱਖ ਰੁਪਈਆ ਲਾ ਕੇ ਬਣਿਆ ਉਹ ਗਰੰਟਾ ਹੀ ਖਾਊਗਾ ਇਹਨੂੰ ਸਮਝੋ ਮੈਂ ਤੁਹਾਨੂੰ ਫੇਰ ਕਹਿ ਰਿਹਾ ਹਾਂ ਤੈਨ ਤੋ 4 ਸਾਲ ਬਾਕੀ ਨੇ ਇਹ ਪੰਜਾਬ ਨਹੀਂ ਰਹਿਣਾ ਨਾ ਤੁਹਾਡੀ ਬੋਲੀ ਰਹਿਣੀ ਐ ਲਖੇ ਨੇ ਬੜਾ ਸਹੀ ਦੱਸਿਆ ਤੁਹਾਨੂੰ ਬਾਹਰ ਲਿਆਂ ਦੀ ਗਿਣਤੀ ਬਾਹਰ ਲਿਆਂ ਦੀ ਗਿਣਤੀ 2011 ਚ 1 ਕਰੋੜ 40 ਲੱਖ ਸੀ ਤਾ ਜਵੇਖ ਲਓ ਉਹਨਾਂ ਦੀ ਗਿਣਤੀ ਕਿੰਨੀ ਐ ਕੀ ਅਸੀਂ ਆਪਦੇ ਪੰਜਾਬ ਚ ਮਾਈਨੋਰਟੀ ਬਣਨ ਜਾ ਰਹੇ ਹਾਂ ਘੱਟ ਗਿਣਤੀ ਬਣਨ ਜਾ ਰਹੇ ਹਾਂ ਇਸ ਕਰਕੇ ਪੰਜਾਬੀ ਸੂਬਾ ਲਿਆ ਸੀ ਇਸ ਕਰਕੇ ਦਰਸ਼ਨ ਸਿੰਘ ਫੈਰੂਮਾਨ ਹੋਣੇ ਸ਼ਹਾਦਤ ਦਿੱਤੀ ਸੀ ਇਹਨੂੰ ਸੋਚੋ ਤੇ ਤੁਹਾਡੇ ਸੋਚਣ ਨਾਲ ਹੋਣਾ ਜੇ ਤੁਸੀਂ ਪਿੱਠਾ ਘੁਮਾ ਕੇ ਚਲੇ ਗਏ ਤਾਂ ਫੇਰੇ ਜਿਹੜੇ ਲੋਟੂ ਸੀਗੇ ਇਹਨਾਂ ਲੋਟੂਆਂ ਨੇ ਲੁੱਟਣਾ ਅਸੀਂ ਕਿਉਂ ਤੁਰੇ ਫਿਰਦੇ ਆ ਗੱਡੀਆਂਾਂ ਤੇ ਆਡੀਆਂ ਕਸਾਉਂਦੇ ਸਰਵਿਕੋ ਕਾਰਨ ਕਰਕੇ ਜੇ ਪੰਜਾਬ ਨਾ ਰਿਆ ਨਾ ਕੋਈ ਇੱਥੇ ਸਾਡੀ ਭਾਸ਼ਾ ਰਹਿਣੀ ਹੈ ਨਾ ਸਾਡੀ ਰਾਜਨੀਤੀ ਨਾ ਸਾਡਾ ਉਹ ਕਲਚਰ ਨਾ ਸਾਡੀ ਵਿਰਾਸਤ ਰਹਿਣੀ ਹੈ ਔਰ ਇੱਥੋਂ ਤੱਕ ਕਿ ਸਾਡਾ ਧਰਮ ਵੀ ਦੋਇਮ ਧਰਮ ਬਣ ਜਾਊਗਾ ਅੱਜ ਸਾਡਾ ਧਰਮ ਪੰਜਾਬ 'ਚ ਪ੍ਰਥਮ ਹੈ ਪਹਿਲੇ ਨੰਬਰ ਤੇ ਹੈ ਫਿਰ ਪਿੱਛੇ ਜਾਊਗਾ ਕੀ ਤੁਸੀਂ ਅਜੇ ਲਈ ਤਿਆਰ ਹੋ ਇਸ ਤੋਂ ਬਚਣਾ ਇਸੇ ਲਈ ਅੱਜ ਅਸੀਂ ਪੰਜ ਮਤੇ ਲੈ ਕੇ ਆਏ ਆ ਪੰਜ ਮਤੇ ਜਿਹੜੇ ਤੁਹਾਡੇ ਫਤਵੇ ਨਾਲ ਇਸ ਗਵਰਨਮੈਂਟ ਨੂੰ ਭੇਜਾਂਗੇ ਕਿ ਮੰਨ ਜਾਓ ਇਹਨਾਂ ਨੂੰ ਲਾਗੂ ਕਰੋ ਜਿਆਦਾ ਕਾਨੂੰਨ ਬਣਾਓ ਜਾਂ ਕਾਨੂੰਨ ਦੇ ਵਿੱਚ ਸੋਧ ਕਰੋ ਨਹੀਂ ਕਰੂਗੇ ਤਾਂ ਤੁਸੀਂ ਜਾਓਗੇ ਔਰ ਇਸੇ ਕਰ ਲੋ ਡਰਦਿਆਂ ਨੇ ਅੱਜ ਸਾਡਾ ਲਾਈਵ ਬੰਦ ਕੀਤਾ ਹੈ

ਔਰ ਜਦੋਂ ਤੱਕ ਅਗਰੇ ਇਲੈਕਸ਼ਨ ਆਉਣੇ ਆ ਉਦੋਂ ਤੱਕ ਇੰਨੇ ਕੁ ਮਸਲੇ ਹੋਣਗੇ ਜਿਹਦੇ ਨਾਲ ਅਸੀਂ ਪੰਜਾਬ ਨੂੰ ਵਾਕਈ ਪੰਜਾਬ ਬਣਾ ਸਕਾਂਗੇ ਜੋ ਗੁਰੂਆਂ ਦੇ ਟਾਈਮ ਸੀਗਾ ਜੋ ਗੁਰੂਆਂ ਨੇ ਤਸਵਰ ਕੀਤਾ ਸੀ ਸਿਰਜਿਆ ਸੀ ਜਿਹਦੇ ਬਾਰੇ ਕਿ ਕਲਪਨਾ ਕੀਤੀ ਸੀ ਉਹ ਪੰਜਾਬ ਬਣ ਸਕਦਾ ਪਰ ਉਹ ਐ ਨਹੀਂ ਬਣਨਾ ਕਿ ਕੋਈ ਉੱਤੋਂ ਡਿੱਗ ਪੂ ਕੋਈ ਹੋਰ ਆ ਜੂ ਉਹ ਤੁਹਾਨੂੰ ਉੱਠਣਾ ਪੈਣਾ ਸਭ ਤੋਂ ਪਹਿਲਾਂ ਤੁਸੀਂ ਉੱਠੋਗੇ ਫਿਰ ਬਾਹਰ ਲਿਓਗੇ ਸੋ ਇਹ ਜ਼ਰੂਰੀ ਹੈ ਗੁਰੂ ਸਾਹਿਬ ਨੇ ਕੀ ਕਿਹਾ ਸੀ ਰਾਜ ਵੀ ਨਜਬਲ ਨਾਲ ਲਿਆ ਜਾਂਦਾ ਹੈ ਤਾਂ ਨਜਬਲ ਨਾਲ ਅਸੀਂ ਆਪ ਦੇ ਆਪ ਨੂੰ ਨਹੀਂ ਬਚਾ ਸਕਦੇ ਰਾਜ ਤਾਂ ਬਾਅਦ ਦੀ ਗੱਲ ਹੈ ਪਹਿਲਾਂ ਆਪਣੇ ਆਪ ਨੂੰ ਤਾਂ ਸਹੀ ਕਰੀਏ ਮੈਥੋਂ ਇੱਕ ਬਜ਼ੁਰਗ ਨੇ ਪੁੱਛਿਆ ਤੁਹਾਡੇ ਨੇੜੇ ਹੀ ਪਿੰਡ ਹੈ ਮੈਨੂੰ ਆਂਦਾ ਜੀ ਕੀ ਕਰੀਏ ਫਿਰ ਇੱਥੇ ਤਾਂ ਅਰਬਤ ਨਰਬਤ ਧੰਧੂ ਘਰਾ ਮਚਿਆ ਪਿਆ ਮੈਂ ਕਿਹਾ ਆਪਣੇ ਆਪ ਨੂੰ ਬਚਾਲਾ ਬਜ਼ੁਰਗਾ ਜੇ ਤੂੰ ਆਪਣੇ ਆਪ ਨੂੰ ਬਚਾਲਿਆ ਸਮਝ ਲਓ ਪੰਜਾਬ ਬਚ ਗਿਆ ਕਿਉਂਕਿ ਜਦੋਂ ਤੂੰ ਬਚ ਗਿਆ ਤੂੰ ਆਪਦੇ ਮੁੰਡੇ ਨੂੰ ਕਹੇਂਗਾ ਤੂੰ ਆਪਦੇ ਬਾਕੀ ਪਰਿਵਾਰ ਨੂੰ ਕਹੇਂਗਾ ਔਰ ਤੇਰਾ ਪਰਿਵਾਰ ਪਿੰਡ ਨੂੰ ਕਹੂ ਤੇ ਪਿੰਡ ਪੂਰੇ ਪੰਜਾਬ ਨੂੰ ਕਹੂਗਾ ਸੋ ਇਹ ਜ਼ਰੂਰੀ ਹੈ ਕਿ ਇਹਦੇ ਲਈ ਸਾਥ ਦਿਓ ਨਾਲ ਜੁੜੋ ਔਰ ਜੋ ਐ ਕਿਹਾਂ ਕੋਝੀਆਂ ਹਰਕਤਾਂ ਗਵਰਨਮੈਂਟ ਕਰਦੀ ਐ ਉਹਦੇ ਬਾਰੇ ਸੋਚਿਓ ਜੇ ਕਿ ਸਾਥੋਂ ਅਸੀਂ ਜਿਹੜੇ ਹਥਿਆਰ ਚੱਕੀ ਫਿਰਦੇ ਅਸੀਂ ਕੋਈ ਹੋਰ ਨਾਰਾ ਦਿੱਤਾ ਅਸੀਂ ਕਿਹਾ ਕਿ ਆਹ ਰਣ ਕੇ ਪੰਜਾਬੀਆਂ ਦਾ ਖਾਲਸ ਪੰਜਾਬ ਬਣਾਈਏ ਖਾਲਸ ਕੀ ਐ ਖਾਲਸ ਵਾਰ-ਵਾਰ ਕਹਿ ਰਹੇ ਆਂ ਸ਼ੁੱਧ ਪਵਿੱਤਰ ਕ腐ਸ਼ਨ ਰਹਿਤ ਕੀ ਤੁਸੀਂ ਇਹ ਤਾਂ ਨਹੀਂ ਕਰਨਾ ਚਾਹੂਗੇ ਜੇ ਕਰਨਾ ਚਾਹੂਗੇ ਤਾਂ ਮਤੇ ਤੁਹਾਡੇ ਚ ਵੰਡੇ ਹੋਏ ਨਹੀਂ ਔਰ ਉਹ ਮਤਿਆਂ ਨੂੰ ਚੱਕ ਕੇ ਆਪਦੀਆਂ ਮੁੱਖੀਆਂ ਨੂੰ ਮਥਾਂ ਨੂੰ ਚੱਕ ਕੇ ਉਹਦਾ ਹੰਗਾਰਾ ਪਰਿਯੋਜਕ ਕਿ ਅਸੀਂ ਇਹ ਪੰਜ ਮਤਿਆਂ ਨੂੰ ਪਾਸ ਕਰਦੇ ਹਾਂ ਮੈਂ ਆ ਇੱਕ ਵਾਰੀ ਫੇਰ ਗਣਾਉਣਾ ਰੇਸ ਦਾ ਮਾਮਲਾ ਡੋਮਿਸੇਲ ਮਤਲਬ ਮੂਲ ਨਿਵਾਸੀ ਦਾ ਮਾਮਲਾ ਕਿ ਪੰਜਾਬ ਸਾਡਾ ਰਹੇ ਨਸ਼ੇ ਦਾ ਮਾਮਲਾ ਔਰ ਕਹਾਦਾ ਸੀ ਆਪਣਾ ਪਾਣੀ ਵਾਲਾ ਦਾ ਮਾਮਲਾ ਤੇ ਜਿਹੜਾ ਆਪਾਂ ਖੁਦ ਸਹੀ ਕਰ ਸਕਦੇ ਆ ਇੰਨਾ ਮਸਲਿਆਂ ਨੂੰ ਆਪਦੀਆਂ ਬਾਹਾਂ ਉਠਾ ਕੇ ਤੇ ਮੁਠੀਆਂ ਮੀਚ ਕੇ ਉਹਦਾ ਨਾਰਾ ਦਿਓ ਜੇ ਅਗਲੀ ਗੱਲ ਲੱਖਾਂ ਦੱਸਣ ਸਾਰੀ ਸੰਗਤ ਨੂੰ ਬੇਨਤੀ ਆ ਵੀ ਆਪਾਂ ਸਾਰੇ ਇੱਕ ਵਾਰੀ ਖੜੇ ਹੋ ਜਾਈਏ ਆਪੋ ਆਪਣੇ ਥਾਮਾਂ ਦੇ ਖੜੇ ਹੋ ਜਾ ਆਪਣੇ ਹੱਥ ਚ ਰੱਖਿਓ ਭਾਈ ਆਹ ਆਪਾਂ ਅੱਜ ਬਹੁਤ ਹੀ ਪਵਿੱਤਰ ਦਿਹਾੜੇ ਦੇ ਉੱਤੇ ਇਕੱਤਰ ਹੋਏ ਆ ਤੇ ਬਹੁਤ ਅਹਿਸ ਧਰਤੀ ਦੇ ਇਕੱਠੇ ਹੋਏ ਆ ਗੁਰੂ ਸਾਡੇ ਵੱਲ ਦੇਖਦਾ ਕੋਈ ਬੰਦਾ ਇਹ ਧਰਤੀ ਦੇ ਖੜ ਕੇ ਗਲਤ ਵਾਦਾ ਨਾ ਕਰਕੇ ਜਾਵੇ ਜੇ ਵਾਕਈ ਪੰਜਾਬ ਬਚਾਉਣਾ ਤਾਂ ਜੇ ਵਾਕਈ ਨਸਲਾਂ ਬਚਾਉਣੀਆਂ ਨੇ ਇਹ ਧਰਤੀ ਬਚਾਉਣੀ ਆ ਸੱਭਿਆਤਾ ਬਚਾਉਣੀ ਆ ਤਾਂ ਫਿਰ ਇਸ ਗੁਰੂ ਦੀ ਧਰਤੀ ਦੇ ਖੜੇ ਹੋ ਕੇ ਵहां ਖੜੀਆਂ ਕਰਕੇ ਗੁਰੂ ਨੂੰ ਹਾਜ਼ਰ ਨਜ਼ਰ ਜਾਣ ਕੇ ਸਮਰਪਿਤ ਹੋ ਕੇ ਆਪਣੀ ਧਰਤੀ ਆਪਣੀ ਕੌਮ ਨੂੰ ਆਪਣੀਆਂ ਰਸਲਾਂ ਨੂੰ ਇਹ ਵਾਅਦਾ ਕਰੋ ਵੀ ਅਸੀਂ ਕਿਸੇ ਫਰਿਸ਼ਤੇ ਦੀ ਈਕ ਨਹੀਂ ਕਰਾਂਗੇ ਅਸੀਂ ਆਪਣੀ ਬੋਲੀ ਬਚਾਉਣ ਲਈ ਅੱਗੇ ਆਵਾਂਗੇ ਆਪਣੇ ਪਾਣੀ ਬਚਾਉਣ ਲਈ ਅੱਗੇ ਆਵਾਂਗੇ ਆਪਣੀ ਧਰਤੀ ਬਚਾਉਣ ਲਈ ਅੱਗੇ ਆਵਾਂਗੇ ਆਪਣੇ ਇਤਿਹਾਸ ਨੂੰ ਬਚਾਉਣ ਲਈ ਅੱਗੇ ਆਵਾਂਗੇ ਜਿੱਥੇ ਕਿਤੇ ਜ਼ੁਲਮ ਹੁੰਦਾ ਧੱਕਾ ਹੁੰਦਾ ਖੜਾਂਗੇ ਵੀ ਲੜਾਂਗੇ ਵੀ ਬੋਲਾਂਗੇ ਵੀ ਤਿਆਰੋਂ ਬਾਈ ਆਪਾਂ ਪਿੱਛੇ ਹਟ ਜਾਨੇ ਆ ਦੇਖ ਲੋ ਬਾਹਰ ਜਗਾਰਾ ਬੁਲਾ ਦਿਓ ਬਾਹਾਂ ਬਾਹਾਂ ਖੜੀਆਂ ਕਰਕੇ ਅੱਜ ਸਾਰੇ ਮਤੇ ਪੜਨੇ ਆ ਤੇ ਆਪਣੇ ਤੋਂ ਸ਼ੁਰੂ ਕਰਕੇ ਆਪਣੇ ਪਰਿਵਾਰ ਤੋਂ ਸ਼ੁਰੂ ਕਰਕੇ ਜਵਾਕਾਂ ਤੋਂ ਸ਼ੁਰੂ ਕਰਕੇ ਪੰਜਾਬ ਚ ਲੈ ਕੇ ਜਾਣੇ ਆ ਜੇ ਵਾਕਈ ਚਾਹੁੰਦੇ ਆ ਨਹੀਂ ਤਾਂ ਫਿਰ ਆਪਾਂ ਰੈਲੀਆਂ ਕਰਦੇ ਰਵਾਂਗੇ ਸਾਡੇ ਵਰਗੇ ਬੋਲਦੇ ਰਹਿਣਗੇ ਤੂੰ ਸੁਣ ਕੇ ਘਰਾਂ ਨੂੰ ਤੁਰ ਜਾ ਕਰੋ ਕੋਈ ਫਾਇਦਾ ਨਹੀਂ ਭਾਈ ਨਿਕਲੋ ਯਰ ਜੇ ਆਪਾਂ ਚਾਹੁੰਦੇ ਆ ਕਿ ਪੰਜਾਬ ਬਚਿਆ ਰਹੇ ਬਾਹਾਂ ਖੜੀਆਂ ਕਰਕੇ ਬੋਲਦੀ ਆਪਾਂ ਜੇ ਕਰੇ ਪਹਿਲਾਂ ਮੈਂ ਬੋਲਦਿਆਂ ਕਿਹੜੇ-ਕਿਹੜੇ ਨੇ ਇੱਕ ਵਾਰੀ ਫੇਰ ਨਸ਼ਾ ਰੇਤ ਆਪਦਾ ਜਿਹੜਾ ਮੂਲ ਨਿਵਾਸੀ ਹੈ ਆਪਣਾ ਪਾਣੀ ਤੇ ਅਸੀਂ ਜੋ ਖੁਦ ਕਰਾਂਗੇ ਸਹਿਮਤ ਹੋ ਆਪਣੀ ਬੋਲੀ ਤੇ ਇਤਿਹਾਸ ਨਾਰਾ ਮਾਰੋ ਜਰਾ ਬੋਲੇ ਸੋਨਹਾਂ ਆਸਰਿਆ ਕਾਲ ਇੱਕ ਵਾਰੀ ਫੇਰ ਆਵਾਜ਼ ਨਹੀਂ ਪਈ ਆਵਾਜ਼ ਗੂੰਜਣੀ ਚਾਹੀਦੀ ਹੈ ਲਾਓ ਫੇਰ ਬੋਲੇ ਸੋਨਹਾਂ ਆਸਰਿਆ ਕਾਲ ਜਿਗਾਰੇ ਜਾਵੇ ਪਦੇ ਪਾਵੇ ਮੈਨੂੰ ਭਾਜਣਾ ਪਾਵੇ ਤੇ ਲੋੜਿਆ ਲੋੜ ਜਾਵੇ ਆਸਰਿਆ ਕਾਲ ਧੰਨਵਾਦ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਇੱਕ ਅਸੀਂ ਜ਼ਿਕਰ ਕਰ ਦਈਏ ਪ੍ਰਗਟ ਸਿੰਘ ਹੋਰਾਂ ਦਾ ਜਸਵੀਰ ਸਿੰਘ ਹੋਰਾਂ ਦਾ ਰੋਮਨ ਬਰਾੜ ਹੋਰਾਂ ਦਾ ਇਹ ਸਾਰੀ ਟੀਮ ਜਿਨ੍ਹਾਂ ਨੇ ਦਿਨ ਰਾਤ ਅਣਥੱਕ ਮਿਹਨਤ ਕੀਤੀ ਪਰ ਵਿਚਾਰਿਆਂ ਦੀ ਮਿਹਨਤ ਉਦੋਂ ਜਵਾਬ ਦੇਗੀ ਜਦੋਂ ਤੁਹਾਡਾ ਲਾਈਵ ਸਟ੍ਰੀਮ ਬੰਦ ਕਰਤਾ 20 ਵਾਰੀ ਮੈਨੂੰ ਦੱਸਿਆ ਇਹਨਾਂ ਨੇ ਆ ਕੇ ਆnde ਬਾਈ ਜੀ ਗਵਰਨਮੈਂਟ ਨੇ ਜੈਮਰਲਾ ਤੇ ਬੰਦ ਕਰਤਾ ਮੈਂ ਪੁੱਛਿਆ ਕਿਸੇ ਹੋਰ ਦਾ ਵੀ ਆਂਦੇ ਨਹੀਂ ਸਿਰਫ ਸਾਡਾ ਮਿਹਰਬਾਨੀ ਤੁਹਾਡੇ ਸਾਰਿਆਂ ਦੀ ਬਾਬਾ ਜੀ ਮਿਹਰਬਾਨੀ ਔਰ ਨਾਲ ਰਲ ਕੇ ਤੁਹਾਡੇ ਚੱਲਾਂਗੇ ਜਿਹੜਿਆ ਨੇ ਪਨਾਲ ਦੀ ਸੇਵਾ ਕੀਤੀ ਉਹਨਾਂ ਦਾ ਬਹੁਤ ਬਹੁਤ ਨਹੀਂ ਮੈਂ ਮੈਂ ਨਹੀਂ ਮੈਂ ਨਹੀਂ ਹਾਂਜੀ